ਧਰਮ ਹੇਤ ਗੁਰਦੇਵ ਪਠਾਏ। ਸਾਰੀ ਸੰਗਤ ਇਸ ਸ਼ਬਦ ਨੂੰ ਹਮ ਇਹ ਇਹ ਕਾ ਜਗਤ ਮੋ ਆਏ, ਹਮ ਇਹ ਕਾ ਜਗਤ ਮੋ ਆਏ, ਹਮ ਇਹ ਕਾਜ। ਹਮ ਇਹ ਕਾ ਜਗਤ ਮੋ ਆਏ, ਹਮ ਇਹ ਕਾਜ। ਧਰਮ ਹੇਤ ਗੁਰਦੇਵ ਪਠਾਏ। ਧਰਮ ਹੇਤ ਗੁਰਦੇਵ ਪਠਾਏ। ਹਮ ਇਹ ਕਾ ਜਗਤ ਮੋ ਆਏ, ਹਮ ਇਹ ਕਾ ਜਗਤ ਮੋ ਆਏ। ਧਰਮ ਹੇਤ ਗੁਰਦੇਵ ਪਠਾਏ। ਧਰਮ ਹੇਤ ਗੁਰਦੇਵ ਪਠਾਏ। ਹਮ ਇਹ ਕਾ ਜਗਤ ਮੋ ਆਏ, ਹਮ ਇਹ ਕਾਜ। ਜਹਾਂ ਤਹਾਂ ਤੁਮ ਧਰਮ ਬਿਥਾਰੋ, ਜਹਾਂ ਤਹਾਂ ਤੁਮ ਧਰਮ ਬਿਥਾਰੋ, ਦੁਸ਼ਟ ਦੋਖੀਅਨ ਪਕੜ ਪਛਾਰੋ। ਹਮ ਇਹ ਕਾ ਜਗਤ ਮੋ ਆਏ, ਹਮ ਇਹ ਕਾ ਜਗਤ ਮੋ ਆਏ। ਧਰਮ ਹੇਤ ਗੁਰਦੇਵ ਪਠਾਏ।
ਧਰਮ ਹੇਤ ਗੁਰਦੇਵ ਪਠਾਏ, ਹਮ ਇਹ ਕਾਜ ਜਗਤ ਮੋ ਆਏ, ਹਮ ਇਹ ਕਾਜ। ਯਾਹੀ ਕਾਜ ਧਰਾ ਹਮ ਜਨਮੰ, ਯਾਹੀ ਕਾਜ ਧਰਾ ਹਮ ਜਨਮੰ, ਸਮਝ ਲੇਹੁ ਸਾਧੂ ਸਭ ਮਨ, ਸਮਝ ਲੇਹੁ ਸਾਧੂ ਸਭ ਮਨ। ਹਮ ਇਹ ਕਾਜ ਜਗਤ ਮੋ ਆਏ, ਹਮ ਇਹ ਕਾਜ ਜਗਤ ਮੋ ਆਏ। ਧਰਮ ਹੇਤ ਗੁਰਦੇਵ ਪਠਾਏ। ਧਰਮ ਹੇਤ ਗੁਰਦੇਵ ਪਠਾਏ, ਹਮ ਇਹ ਕਾਜ ਜਗਤ ਮੋ ਆਏ, ਹਮ ਇਹ ਕਾਜ। ਧਰਮ ਚਲਾਵ ਸੰਤ ਉਬਾਰਨ, ਧਰਮ ਚਲਾਵ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਹਮ ਇਹ ਕਾਜ ਜਗਤ ਮੋ ਆਏ, ਹਮ ਇਹ ਕਾਜ ਜਗਤ ਮੋ ਆਏ। ਧਰਮ ਹੇਤ ਗੁਰਦੇਵ ਪਠਾਏ। ਧਰਮ ਹੇਤ ਗੁਰਦੇਵ ਪਠਾਏ, ਹਮ ਤੇ ਕਾਜ ਜਗਤ ਮੋ ਆਏ, ਹਮ ਤੇ ਕਾਜ ਜਗਤ ਮੋ ਆਏ, ਹਮ ਤੇ ਕਾਜ। ਸੋ ਇੱਥੇ ਕੀਰਤਨ ਦਾ ਸਮਾਂ ਸਮਾਪਤ ਹੈ। ਆਪ ਸਰਬੱਤ ਸੰਗਤਾਂ ਨੂੰ ਦਾਸ ਦੇ ਜਥੇ ਵੱਲੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਵਸ ਦੀਆਂ ਬੇਅੰਤ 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 ਵਧਾਈਆਂ ਹੋਣ ਜੀ। ਆਓ ਛੇ ਪੌੜੀਆਂ ਸ੍ਰੀ ਅਨੰਦ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਵਿੱਚ ਜੁੜੀਏ। ਰਾਮ ਕਲੀ ਮਹੱਲਾ ਤੀਜਾ ਆਨੰਦ ਏਕ ਓੰਕਾਰ। ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ
ਵਡੀਆਂ ਵਧਾਈਆਂ।
ਸਾਧ ਰਤਨ ਪਰਵਾਰ ਪਰੀਆਂ, ਸ਼ਬਦ ਸ਼ਬਦ ਗਾਵੋ
ਆਈਆਂ। ਗਾਏ ਤੇਰਾ ਵਸਾਇਆ।
ਕਹੈ ਨਾਨਕ ਆਨੰਦ ਸਤਿਗੁਰੂ ਮੈਂ ਪਾਇਆ। ਏ ਮਨ
ਮੇਰਿਆ ਤੂੰ ਸਦਾ ਹਰ ਨਾਲੇ।
ਹਰ ਨਾਮ ਲਹੋ ਤੂੰ ਮਨ ਮੇਰੇ ਦੂਖ ਸਭ ਵਿਸਾਰਿਆ।
ਅੰਗੀਕਾਰ ਕਰੀ ਤੇਰਾ ਕਾਰਜ ਸਭ ਸਵਾਰਿਆ।
ਸਭਨਾ ਕਲਾ ਸਮਰੱਥ ਸੁਆਮੀ, ਸੁਖ ਮਨ ਵਿਸਾਰੇ। ਕਹੈ ਨਾਨਕ ਮਨ ਮੇਰੇ
ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਕਰਤਾ ਤੇਰਾ ਸਭ ਕੁਛ ਹੈ, ਜਿਸ ਤੇਰੇ ਸੋ ਪਾਵੈ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਰਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਕੋ ਸਭ ਗਵਾਈਆਂ।
ਹਰ ਸ਼ਾਹ ਸੁਖ ਮਨ ਵਸਿਆ, ਜਿਨ ਵੇਚਾ ਸਭ ਪੁਜਾਈ।
ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਨੇ ਵਡਿਆਈਆਂ। ਕਹਿ ਨਾਨਕ
ਸੁਣੋ ਸੰਤੋ ਸ਼ਬਦ ਕਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਚ ਸ਼ਬਦ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ, ਕਿਆ ਲਾਗਤ ਕਰਤਾਰੇ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਕਾਰਨ ਪਾਇਆ ਤੁਧ ਜਨ ਕੋ, ਸੇ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਦਾਸ ਕਹੋ ਆਪ ਕਰ ਅਨਹਦ ਵਾਜੇ। ਅਨਹਦ ਸੁਣੋ ਵਡ ਭਾਗੀ ਲੋਕ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਉਤਰੇ ਸਗਲ ਸੋਏ।
ਪਾਇਆ
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ। ਸੁਣਤੇ ਪੁਨੀਤ ਕਹਤੇ ਕਬੀਰ, ਸਤਿਗੁਰ ਰਹਿਆ ਭਰਪੂਰੇ।
ਬਿਨ ਭਗਤ ਨਾਨਕ ਗੁਰ ਚਰਨ ਨ ਲਾਗੇ।
ਵਾਜੇ ਅਨਹਦ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਜੇ ਤੇਰੀਆਂ ਦੂਰ।
ਕਰਮੀ ਆਪੋ ਆਪਣੀ ਕੇਤੇ ਲਗੇ ਦੂਰ।
ਜਿਨੇ ਨਾਮ ਧਿਆਇਆ ਗਏ ਸ਼ਬਦ ਗਾਇਆ, ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਜਿਨੇ ਨਾਮ ਧਿਆਇਆ ਗਏ ਸ਼ਬਦ ਗਾਇਆ, ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ
ਉੱਚੇ ਤੇ ਚਾਪਕ ਸਗਲ ਸਮਗਰੀ ਤੁਮਰੈ ਸੁਪਤਰ ਤੁਮ ਤੇ ਹੋਏ ਸੋ ਆਗਿਆ ਮੈਂ ਤੁਮ ਹੀ ਗਿਆਨੀ ਨਾਨਕ ਦਾਸ
ਸਦਾ ਕੁਰਬਾਨ।
ਤੁਧ ਆਗੇ ਅਰਦਾਸ। ਜੀਉ ਪਿੰਡ ਸਭ ਕਹੁ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੇ। ਵਾਹਿਗੁਰੂ।
ਪਾਈ ਜਾਣਗੇ। ਸਾਰੀਆਂ ਸੰਗਤਾਂ ਨੂੰ ਸੰਦੇਸ਼ ਦੇਣਗੇ। ਆਓ ਭਾਈ ਗੁਰਦੀਪ ਸਿੰਘ ਚੀਮਾ, ਗੁਰਦੁਆਰਾ ਹਰਗੋਬਿੰਦ ਸਾਹਿਬ ਦੇ ਸੈਕਟਰੀ ਸਾਹਿਬ, ਆਈਆਂ ਸੰਗਤਾਂ ਨੂੰ ਜੀ ਆਇਆਂ ਕਹਿਣਗੇ ਤੇ ਵਧਾਈਆਂ ਦੇਣਗੇ। ਗੁਰੂ ਗੋਬਿੰਦ ਸਿੰਘ।
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਸਾਜ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਬੁਲਾਓ ਫਤਿਹ ਕਰੋ ਰਸਨਾ ਪਵਿੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ 359ਵੇਂ ਅਵਤਾਰ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਬਾਬਾ ਮੁਗਲੂ ਕੀ ਪੱਤੀ ਵਿਖੇ ਜੋ ਆਪਾਂ ਹਰ ਸਾਲ ਹੀ ਬੜੀ ਸ਼ਰਧਾ ਭਾਵਨਾ ਨਾਲ ਮਹਾਰਾਜ ਦਾ ਅਵਤਾਰ ਦਿਹਾੜਾ ਮਨਾਉਂਦੇ ਆ। ਸਤਿਗੁਰਾਂ ਦੀ ਮਹਾਨ ਕਿਰਪਾ ਰਹਿਮਤ ਸਦਕਾ ਪਰਸੋਂ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਸਮੇਤ ਜਪਜੀ ਸਾਹਿਬ ਪ੍ਰਾਰੰਭ। ਸੋ ਸਤਿਗੁਰਾਂ ਦੀ ਮਹਾਨ ਕਿਰਪਾ, ਪਰਸੋਂ ਆਪਾਂ ਨਗਰ ਕੀਰਤਨ ਕੀਤਾ, ਸਤਿਗੁਰਾਂ ਦੀ ਐਡੀ ਕਿਰਪਾ ਹੋਈ, ਸੰਗਤ ਨੇ ਬਹੁਤ ਸਹਿਯੋਗ ਦਿੱਤਾ, ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ। ਉੱਥੇ ਅਸੀਂ ਅੱਗੇ ਸੀ, ਅਗਲੇ ਪਾਸੇ ਨਗਰ ਕੀਰਤਨ ਦੇ ਸਾਰੇ ਸ਼ਹਿਰ ਨੇ ਸਾਰਿਆਂ ਨੇ ਵਧਾਈਆਂ ਦਿੱਤੀਆਂ। ਕਹਿੰਦੇ ਜੇ ਨਗਰ ਕੀਰਤਨ ਕਰਨਾ ਹੋਵੇ ਤਾਂ ਮੁਗਲੂ ਪੱਤੀ ਵਾਲਿਆਂ ਤੋਂ ਸਿੱਖੋ। ਇੰਨੀ ਸੰਗਤ ਘਰਾਂ 'ਚ ਬੀਬੀਆਂ ਨੇ, ਭਾਈਆਂ ਨੇ ਬਹੁਤ ਸਹਿਯੋਗ ਦਿੱਤਾ। ਸੋ ਆਪਾਂ ਨੂੰ ਗੁਰੂ ਸਾਹਿਬ ਦਾ ਅਵਤਾਰ ਦਿਹਾੜੇ ਜਨਮ ਦਿਨ ਮਨਾ ਕੇ ਨਾਲ ਨਾਲ ਗੁਰੂ ਸਾਹਿਬ ਦੀ ਜੋ ਸਿੱਖਿਆ ਉਹਦੇ ਤੇ ਵੀ ਆਪਾਂ ਚੱਲਣਾ। ਯਾਰ ਅੱਲਾ ਖਾਂ ਜੋਗੀ ਕਹਿੰਦਾ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਜੇ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁਨਤ ਹੋਤੀ ਸਭ ਕੀ। ਉਹ ਕਹਿੰਦਾ ਅੱਲਾ ਅੱਲਾ ਦੇ ਨਾਅਰੇ ਲੱਗਣੇ ਸੀ। ਇਹ ਗੁਰੂ ਗੋਬਿੰਦ ਸਿੰਘ ਹੈ ਜਿਹਨੇ ਇਸ ਦੇਸ਼ ਦੇ ਵਿੱਚ ਸਾਰੇ ਧਰਮਾਂ ਨੂੰ ਬਰਾਬਰ ਜਿਉਣ ਦਾ ਹੱਕ ਦਿੱਤਾ। ਆਪਾਂ ਬੜੇ ਵੱਡੇ ਭਾਗਾਂ ਵਾਲੇ ਆ ਜਿਨ੍ਹਾਂ ਨੇ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਗੁਰੂ ਆ, ਆਪਾਂ ਉਹਨਾਂ ਨੂੰ ਪਿਤਾ ਕਹਿੰਦੇ ਆ। ਮਾਣ ਵਾਲੀ ਗੱਲ ਹੈ, ਆਪਾਂ ਨੂੰ ਖੰਡੇ ਬਾਟੇ ਦੀ ਪੌਲ ਛਕਾ ਕੇ ਉਹਨਾਂ ਨੇ ਖਾਲਸੇ ਬਣਾਇਆ। ਸੋ ਨਾਲ ਹੀ ਸਾਰੀਆਂ ਸੰਗਤਾਂ ਨੂੰ ਭਾਈ ਮਹਾਰਾਜ ਦੇ ਅਵਤਾਰ ਗੁਰਪੁਰਬ ਦੀਆਂ ਗੁਰਦੁਆਰਾ ਹਰਗੋਬਿੰਦ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ, ਗੁਰਦੁਆਰਾ ਬਾਬਾ ਮੁਗਲੂ ਕੀ ਪੱਤੀ ਕਮੇਟੀ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਤੁਸੀਂ ਵੱਡੀ ਗਿਣਤੀ ਵਿੱਚ ਪਹੁੰਚੇ ਹੋ ਰਾਤ ਨੂੰ। ਮਹਾਰਾਜ ਤੁਹਾਡੇ ਸਾਰਿਆਂ ਦੇ ਕਾਰਜ ਰਸ ਕਰਨ, ਮਿਹਰਾਂ ਭਰਿਆ ਹੱਥ ਰੱਖਣ। ਸਾਰੀਆਂ ਸੰਗਤਾਂ ਦਾ ਫੇਰ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵੱਡਿਆਂ ਭਾਗਾਂ ਵਾਲੇ ਆ ਆਪਾਂ ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦੇ ਹਾਂ। ਬਾਬਾ ਜਿਸ ਤਰ੍ਹਾਂ ਨਾਨਕਸ਼ਾਹੀ ਸੰਮਤ ਦੇ ਅਨੁਸਾਰ 5 ਤਰੀਕ ਦੱਸੀ ਹੈ, ਪੱਕੀ ਹੈ ਆਪਣੀ 5 ਤਰੀਕ, ਆਪਾਂ ਬਹੁਤ ਵਰਿਆਂ ਤੋਂ ਹੀ ਮਨਾ ਰਹੇ ਹਾਂ। ਜੋ ਆਪਾਂ ਸਿੱਖੀ ਦੇ ਸਿਧਾਂਤ ਦੇ ਅਨੁਸਾਰ ਅੱਜ ਆਪਾਂ ਨੂੰ ਦੇਸਾਂ ਵਿਦੇਸਾਂ ਦੇ ਵਿੱਚ ਵੀ ਬਹੁਤ ਵੱਡੀ ਪੱਧਰ ਤੇ ਇਹ ਅਵਤਾਰ ਦਿਹਾੜਾ ਮਨਾ ਰਹੇ ਹਾਂ। ਆਪਣੇ ਜਿਸ ਤਰ੍ਹਾਂ ਆਪਣੇ ਸੈਕਟਰੀ ਸਾਹਿਬ ਨੇ ਦੱਸਿਆ ਕਿ ਆਪਾਂ ਨੂੰ ਬੜੀ ਮਾਣ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਆਪਣਾ ਗੁਰੂ ਗੋਬਿੰਦ ਸਿੰਘ ਇਹੋ ਜਿਹੇ ਪਾਤਸ਼ਾਹ ਹੋਏ ਹੈਗੇ, ਕੋਈ ਮਿਸਾਲ ਨਹੀਂ ਦੁਨੀਆ ਤੇ ਲੱਗਦੀ, ਮਿਲਦੀ ਨਹੀਂ ਕਿਤੇ ਵੀ, ਨਾ ਹੋਊਗੀ, ਜਿਨ੍ਹਾਂ ਨੇ ਸਾਰਾ ਸਰਪੰਚ ਸੀ ਆਪਣੇ ਪਰਿਵਾਰ ਦੀ ਖਾਤਰ ਜੋ ਅੰਮ੍ਰਿਤਧਾਰੀ ਪੰਥ ਆਪਣੇ ਇਹਨਾਂ ਦੀ ਖਾਤਰ ਸਾਰਾ ਸਰਬੰਸ ਵਾਰ ਦਿੱਤਾ। ਤੇ ਇਉਂ ਵੀ ਦੱਸਿਆ ਕਿ ਦਸਵੇਂ ਪਾਤਸ਼ਾਹ ਜਦੋਂ ਦਮਦਮਾ ਸਾਹਿਬ ਵਿੱਚ ਗਏ ਤਾਂ ਗੁਰੂ ਕੇ ਮਹਿਲ ਆਏ, ਉਹਨਾਂ ਦੇ ਸਾਰੀ ਸੰਗਤ ਬੈਠੀ ਹੈ, ਪਾਤਸ਼ਾਹ ਚਾਰ ਸਾਹਿਬਜ਼ਾਦੇ ਨਹੀਂ ਦਿਸਦੇ ਸਾਡੇ। ਫਿਰ ਵੀ ਉਹਨਾਂ ਨੇ ਕੋਈ ਆਖਿਆ ਨਹੀਂ ਗਾ, ਸੰਗਤਾਂ ਰੋ ਰਹੀਆਂ, ਪਰ ਉਹਨਾਂ ਨੇ ਕਿਹਾ ਵੀ ਇਹ ਸਾਰੀ ਸੰਗਤ ਜਿਹੜੀ ਹੈ ਬੈਠੀ ਇਹ ਮੇਰੇ ਪੁੱਤ ਹੀ ਹੈ, ਤੂੰ ਇਹ ਤੇ ਤੁਹਾਡੇ ਵੀ ਪੁੱਤ ਹੀ ਹੈ ਇਹ। ਸੋ ਇਹਨਾਂ ਦੇ ਉੱਤੇ ਵੀ ਮੈਂ ਵਾਰ ਦਿੱਤੀ ਹੈ, ਆਪਦੇ ਸਰਬੰਸ ਹੀ ਵਾਰ ਦਿੱਤਾ। ਸੋ ਬਹੁਤਾ ਨਾ ਮੈਂ ਕਹਿੰਦਾ ਹੈ ਕਿਉਂਕਿ ਡਾਕਟਰ ਦਾ ਮੈਨੂੰ ਕਿਹਾ ਵੀ ਬੋਲਣਾ ਨਹੀਂ ਬਹੁਤਾ। ਸੋ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਤੇ ਆਪਾਂ ਇਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਨੀ ਹੈ, ਅੰਮ੍ਰਿਤਧਾਰੀ ਹੋ ਕੇ ਆਪਾਂ ਜਿਉਣਾ ਹੈ। ਇਹੀ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਕੋਸ਼ਿਸ਼ ਕਰੋ ਮਹਾਰਾਜ ਦੇ ਪੂਰਨਿਆਂ ਤੇ ਚੱਲੀਏ ਤਾਂ ਕਿ ਆਪਾਂ ਪੰਥ ਵਿੱਚ ਏਕਤਾ ਹੋ ਜੇ ਤੇ ਆਪਾਂ ਸਾਰੇ ਬਹੁਤ ਵੱਡੀ ਦੁਨੀਆ ਦੇ ਵਿੱਚ ਮਿਸਾਲ ਨਹੀਂ ਹੋ ਸਕਦੀ ਜੇ ਆਪਾਂ ਸਾਰੇ ਇਕੱਠੇ ਹੋਈਏ। ਕੋਈ ਦੁਨੀਆ ਦੇ ਇਹ ਨਹੀਂ ਜੋ ਆਪਣਾ ਸਾਰੇ ਰਾਜ ਨਾ ਹੋਵੇ, ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਰਾਜ ਕਰੇਗਾ ਖਾਲਸਾ ਆਖੀ ਰਹੇ ਨਾ। ਸੋ ਆਪਾਂ ਨੂੰ ਏਕੇ ਦੀ ਲੋੜ ਹੈ, ਹੁਣ ਸਾਰੇ ਏਕਾ ਕਰਾਂਗੇ ਤਾਂ ਹੀ ਹੈ। ਤੇ ਬਹੁਤ ਬਹੁਤ ਵਧਾਈਆਂ ਆਪਣੇ ਪਰਿਵਾਰ ਨੂੰ, ਮੂਲੂਪਤੀ ਖਾਸ ਕਰ ਪਰਿਵਾਰ ਨੂੰ, ਸਾਰਿਆਂ ਨੂੰ, ਕਿਉਂਕਿ ਸਾਥੋਂ ਵੀ ਪਹਿਲਾਂ ਅਸੀਂ ਛੋਟੇ ਛੋਟੇ ਹੁੰਦੇ ਜਦੋਂ ਆਪਣੇ ਬਜ਼ੁਰਗ ਮਨਾ ਰਹੇ ਹੁੰਦੇ ਸੀ ਤੇ ਬਹੁਤ ਵੱਡੀ ਤਾਦਾਦ ਦੇ ਉਹਦੇ ਉਦੋਂ ਵੀ ਐਂ ਆਉਂਦੇ ਸੀ ਤੇ ਹੁਣ ਵੀ ਆਪਾਂ ਸਾਰੇ ਜੋ ਵੀ ਬਾਹਰਲੇ ਘਰ ਵੀ ਆਪਣੇ ਗਏ ਆ, ਸਾਰੇ ਪਰਿਵਾਰ ਆਏ ਆ। ਸੋ ਬਹੁਤ ਬਹੁਤ ਧੰਨਵਾਦ, ਲੱਖ ਲੱਖ ਵਧਾਈ ਹੋਵੇ। ਹੁਣ ਗੁਰੂ ਕੇ ਸੁੱਕੇ ਮੇਵੇ ਜੋ ਆਪਾਂ ਨੂੰ ਖੁਸ਼ੀ ਦੇ ਵਿੱਚ ਆਪਾਂ ਵੰਡਣੇ ਆ ਸਾਰੀ ਸੰਗਤ ਨੂੰ, ਵਧਾਈਆਂ ਲੱਖ ਲੱਖ ਤੇ ਨਾਲ ਹੀ ਮੇਵੇ ਲੈ ਕੇ ਜਾਇਓ ਸੁੱਕੇ ਮਹਾਰਾਜ ਦੇ ਪ੍ਰਸ਼ਾਦ ਦੇ ਰੂਪ ਦੇ ਵਿੱਚ। ਸਾਰੀ ਸੰਗਤ ਦਾ ਬਹੁਤ ਬਹੁਤ ਦੁਬਾਰਾ ਦੁਬਾਰਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਹੈ, ਸੰਗਤ ਜੀ ਦੇਗ ਪ੍ਰੇਮ ਨਾਲ ਲੈਣੀ ਹੈ। ਦੇਗ ਲੈ ਕੇ ਸਾਰੀਆਂ ਸੰਗਤਾਂ ਨੇ ਜਿਨ੍ਹਾਂ ਨੇ ਚਾਹ ਪਾਣੀ ਨਹੀਂ ਛਕਿਆ ਉਹਨਾਂ ਨੇ ਜ਼ਰੂਰ ਲੰਗਰ ਵਿੱਚੋਂ ਚਾਹ ਪਾਣੀ ਛਕ ਕੇ ਜਾਣਾ, ਕਿਉਂ ਗੁਰੂ ਕੀਆਂ ਸੰਗਤਾਂ ਵਾਸਤੇ ਚਾਹ ਪਾਣੀ ਤਿਆਰ ਹੈ। ਓਨਾ ਚਿਰ ਆਪਾਂ ਮਹਾਰਾਜ ਦਾ ਜਾਪ ਕਰਦੇ ਹਾਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।